ਵਿਆਹ ਦੇ ਦਿਨਾਂ ਦੇ ਵਿੱਚ ਆਹ ਦਿਨ ਬੜਾ ਘੈਂਟ ਹੁੰਦਾ ਹੈ ਤੇ ਬੜਾ ਰੌਣਕੀ ਹੁੰਦਾ, ਤੇ ਮਾਝੇ ਵਾਲਿਆਂ ਦੇ ਘਰੇ ਤੇ ਵਾਕਈ ਆਹ ਦਿਨ ਬੜਾ ਖਾਸ ਹੁੰਦਾ। ਕੰਮ ਕਰੀ ਜਾਈਦੇ ਆ ਤੇ ਘੜੀ ਕੁ ਬਾਅਦ ਹਲਵਾਈ ਕੋ ਗੇੜੀ ਮਾਰਨ ਆ ਜਾਂਦੇ ਘਰ ਦੇ, ਵੀ ਕੰਮ ਕਿੱਥੋਂ ਕੁ ਤੱਕ ਪਹੁੰਚਿਆ, ਨਾਲੇ ਸਵਾਦ ਵੇਖ ਜਾਂਦੇ ਨੇ। ਲਓ ਜੀ, ਹਲਵਾਈ ਲੱਗ ਗਏ ਅੱਜ ਘਰੇ ਬੂੰਦੀ ਨੂੰ। ਮਾਈਕ ਰਹਿਣ ਦੇ, ਇਦਾਂ ਹੀ ਕਰ ਦੇਣੀ ਆ। ਵੇਖਣ ਵਾਲਿਓ ਮਾਫ ਕਰਿਓ, ਕਿਉਂਕਿ ਕੰਮ ਬੜੇ ਘਰ 'ਚ, ਜੇ ਮੈਂ ਮਾਈਕ ਦੇ ਚੱਕਰਾਂ 'ਚ ਪੈ ਗਈ ਤੇ ਘਰਦਿਆਂ ਮੈਨੂੰ ਗਾਲਾਂ ਵੀ ਕੱਢਣੀਆਂ ਵੀ ਤੂੰ ਕਿਹੜੇ ਕੰਮੇ ਪੈ ਗਈ। ਤੇ ਮੈਂ ਥੋੜੀ ਜੀ ਮੈਮਰੀ ਰਿਕਾਰਡ ਕਰ ਰਹੀ ਹਾਂ। ਇਹ ਨਿਕਲ ਰਹੀ ਹੈ ਜੀ ਸਾਡੇ ਮਾਝੇ ਵਾਲੇ ਪਾਸੇ ਦੇਸੀ ਬੂੰਦੀ। ਥੋੜੀ ਜੀ ਮੋਟੀ ਨਿਕਲ ਰਹੀ ਸੀ, ਹੁਣ ਬਰੀਕ ਦਾ ਆਊਗਾ ਪੂਰ, ਹਨਾ ਵੀਰ? ਪੂਰ ਹੀ ਕਹਿੰਦੇ ਹੁੰਦੇ ਆ ਹੈ ਮੰਨੇ ਵੀਰ? ਬੂੰਦੀ ਦਾ ਪੂਰ ਹੁੰਦਾ ਆ, ਅਗਲਾ ਪੂਰ ਆਉਣਾ ਨਾ। ਹਾਂ, ਪੂਰ ਆਉਣਾ।
ਠੀਕ ਸਾਡੇ।
ਕੀ ਬਾਤ ਆ! ਮਟੀਰੀਅਲ ਘੋਲਿਆ ਆ ਚਾਣੀ। ਆਹਾ,
ਠੀਕ ਸਾਡੇ, ਠੀਕ ਸਾਡੇ। ਕੈਨੇਡਾ ਬਚਾ ਦੇ ਨਹੀਂ ਸਾਡੇ ਗਾ।
ਕੈਨੇਡਾ ਵਾਲੇ ਜ਼ਿਆਦਾ ਵੇਖਦੇ, ਇੱਧਰ ਵਾਲੀ ਆਡੀਅੰਸ ਨਹੀਂ ਹੈਗੀ। ਵਾਹ, ਕੀ ਬਾਤ ਹੈ, ਕੀ ਬਾਤ ਹੈ! ਆ ਜਾਓ ਵੀ ਜਿੰਨੇ ਜਿੰਨੇ ਬੂੰਦੀ ਖਾਣੀ ਆ। ਇਹ ਬਲੌਗ ਬੜੀ ਲੇਟ ਪੈਣਾ, ਤੁਸੀਂ ਮੇਰੇ ਤੋਂ ਉਦੋਂ ਮੰਗਣੀ, ਉਹਨੇ ਚਿਰ ਨੂੰ ਤੇ ਖਾ ਖੂ ਕੇ ਭਾਂਡੇ ਸਾਂਭੇ ਜਾਣੇ ਆ। ਵਾਹ,
ਉਧਰ ਨੈਟ ਤੇ ਪਏ ਨਹੀਂ।
ਤੇ ਹੋਰ ਨੈਟ ਤੇ ਪਾਉਣ ਨੂੰ ਬਣਾਉਣੀ ਆ।
ਓਏ
ਹਾਂ,
ਵੇਖੀ ਆਈਡੀ ਮੈਂ।
ਉਹ ਤੇ ਵੇਸਣ ਲਿਆ ਕੇ ਪਾਈ ਥੋੜਾ ਜਿਹਾ।
ਦੇਖੀਆਂ
ਲਓ ਜੀ।
ਮੈਂ ਫੋਲੋ ਕੀਤਾ ਪਰ
ਹੈ YouTube ਤੇ ਦੇਖੀਆਂ, Facebook ਤੇ ਦੇਖੀਆਂ?
ਨਹੀਂ, ਮੈਂ ਇੰਸਟਾ ਤੇ ਵੇਖਿਆ, ਇੰਸਟਾ।
ਫੇਸਬੁੱਕ ਫੇਸਬੁੱਕ ਦੀਆਂ ਜ਼ਿਆਦਾ ਚੜ੍ਹਦੀਆਂ ਆ। ਜਿੰਨੂੰ ਮੇਰੇ ਮੰਨੇ ਵੀਰ ਦੀ ਬੂੰਦੀ ਪਸੰਦ ਆਈ ਆ, ਫਟਾਫਟ ਵੀਡੀਓ ਕਰਨੀ ਸ਼ੇਅਰ। ਘੱਟੋ ਘੱਟ ਲੱਖ ਲੱਖ ਵਿਊ ਹੋਣੇ ਚਾਹੀਦੇ ਇਸ ਵੀਡੀਓ ਨੂੰ, ਇੱਕ ਲੱਖ। ਜਿਹੜਾ ਕਰਕੇ ਦੱਸੂ ਮੈਂ ਸ਼ੇਅਰ ਕੀਤੀ, ਉਹਨੂੰ ਬੂੰਦੀ ਮਿਲੂਗੀ, ਪਰ ਮੈਂ ਦੇਣ ਨਹੀਂ ਆਉਣੀ ਘਰੇ, ਘਰੇ ਖਾਣ ਆਉਣਾ ਪਊਗਾ। ਵਾਹ, ਆ ਸਾਰਾ ਕੁਝ ਮਿਸ ਕਰਤਾ ਅਸੀਂ ਵੀਰ। ਹੁਣ ਲੋਕ ਬਣੀ ਬਣਾਈ ਲੈ ਆਉਂਦੇ ਬਸ ਬਾਜ਼ਾਰਾਂ ਚੋਂ, ਪਰ ਇਸ ਚੀਜ਼ ਦੀ ਰੌਣਕ, ਇਹਦਾ ਸਵਾਦ ਆਪਣਾ ਹੀ ਅਲੱਗ ਹੀ ਆ।
ਭਾਈ ਚੱਲਣ ਦਿਆ ਵਾ।
ਜਿਹੜਾ ਤੂੰ ਮੈਨੂੰ ਫੋਲੋ ਕਰਦਾ ਤੇ ਤੇਰੀ ਪੇਠੀ ਆਉਣ ਦੀ, ਤੂੰ ਨਹੀਂ ਦਿਖਣਾ ਵੀਡੀਓ 'ਚ, ਤੇਰਾ ਨਹੀਂ ਮੂੰਹ ਦਿਖਦਾ।
ਨਹੀਂ ਨਹੀਂ, ਮੈਂ ਆ ਜਾਂਦਾ ਵਿੱਚ ਤੇ ਮੈਨੂੰ ਵੀ ਲਾਈਕ ਆ ਜਾਣਗੇ।
ਹਾਂ, ਤੈਨੂੰ ਵੀ ਆਏ ਨੇ। ਇਹ ਬਣਾ ਰਿਹਾ ਸ਼ੱਕਰਪਾਰੇ, ਵੇਖੀ ਹੁਣ ਵੱਟਦਾ ਐ। ਹੁਣ ਇਹਨੇ ਪ੍ਰੋਫੈਸ਼ਨਲ ਕੰਮ ਕਰਨਾ, ਇਹਨੂੰ ਪਤਾ ਮੇਰੀ ਵੀਡੀਓ ਚੜ ਜਾਣੀ।
ਇਹ ਥੱਲੇ ਰੋੜੇ ਨਾਲ
ਨਿਕਲ ਗਿਆ ਬਰੀਕ ਪੂਰ।
ਉਹ ਪਵਾ ਦੇ ਬੂੰਦੀ ਅੰਦਰ ਪਰਾਂ ਚੰਗਾ ਕਾਲਿਆ, ਉਹ ਪਰਾਂ ਪਵਾ ਆਈ ਬੂੰਦੀ ਚੰਗਾ।
ਬੂੰਦੀ ਬਣ ਕੇ ਰੈਡੀ ਆ। ਨੀਚੇ ਗੁੜ ਵਾਲੇ ਸ਼ੱਕਰਪਾਰੇ, ਖੰਡ ਵਾਲੇ ਸ਼ੱਕਰਪਾਰੇ ਤੇ ਲੂਣ ਵਾਲੀਆਂ ਮੱਠੀਆਂ ਪਈਆਂ ਨੇ ਟੱਬਾਂ ਦੇ ਵਿੱਚ। ਤੇ ਇਹ ਦਿਨ ਜਾਂ ਇਹ ਕੰਮ ਜਿਹੜਾ ਬੂੰਦੀ ਨੂੰ ਸਾਂਭਣ ਵਾਲਾ ਨਾ, ਇਹ ਵੀ ਬੜਾ ਔਖਾ ਤੇ ਖਾਸ ਹੁੰਦਾ ਆ, ਕਿਉਂਕਿ ਬੂੰਦੀ ਤੇ ਨਿਕਲ ਜਾਂਦੀ ਹੈ, ਫਿਰ ਹੁੰਦਾ ਵੀ ਹੁਣ ਖਲਾਰਾ ਜਿਹਾ ਨਾ ਪਿਆ ਰਵੇ ਤੇ ਜਲਦੀ ਜਲਦੀ ਸਾਂਭਿਆ ਜਾਵੇ। ਸੋ ਅਸੀਂ ਪਿੰਡ ਦੇ ਵਿੱਚ ਸਾਰੇ 'ਚ ਕਾਰਡ ਭੇਜੇ ਤੇ ਕਾਰਡਾਂ ਦੇ ਨਾਲ ਅਸੀਂ ਲਿਫਾਫਿਆਂ 'ਚ ਪਾ ਕੇ ਬੂੰਦੀ ਦਿੱਤੀ। ਕੋਈ ਡੱਬੇ ਦੇ ਦਿੰਦਾ ਵਾ, ਕੋਈ ਕੁਝ ਵੀ ਨਹੀਂ ਦਿੰਦਾ, ਇਕੱਲੇ ਕਾਰਡ ਦੇ ਦਿੰਦੇ ਨੇ, ਕਈ ਲਾਗੀ ਦੇ ਹੱਥ ਸੁਨਾਹ ਘਲਾ ਦਿੰਦੇ ਆ। ਪਰ ਆਪਾਂ ਸਾਰਿਆਂ ਨੂੰ ਕਾਰਡਾਂ ਦੇ ਨਾਲ ਜਿੰਨੇ ਵੀ ਹਿੱਸੇ ਆਉਂਦੀ ਵੰਡੇ ਆਉਂਦੀ ਸੀਗੀ, ਭਾਜੀ ਦੇ ਵਜੋਂ ਮੂੰਹ ਮਿੱਠਾ ਕਰਨ ਦੇ ਲਈ ਆਪਾਂ ਬੂੰਦੀ ਭੇਜੀ ਸੀਗੀ ਤੇ ਸਾਰਿਆਂ ਨੇ ਹੱਥੋਂ ਹੱਥੀ ਬੂੰਦੀ ਵਾਲੇ ਲਿਫਾਫੇ ਭਰੇ। ਤੇ ਇਹ ਬੂੰਦੀ ਦਾ ਪਹਿਲਾ ਦਿਨ ਸੀਗਾ ਤੇ ਇਸ ਤੋਂ ਬਾਅਦ ਦੇ ਵਿੱਚ ਦੋ ਵਾਰੀ ਹੋਰ ਬੂੰਦੀ ਨਿਕਲੀ ਤੇ ਘਰ ਦੇ ਵਿੱਚ ਹਲਵਾਈ ਲੱਗੇ। ਅੱਗੇ ਜਾ ਕੇ ਵੀਡੀਓ 'ਚ ਮੈਨੂੰ ਪਤਾ ਲੱਗੂਗਾ ਵੀ ਉਹ ਮੈਂ ਰਿਕਾਰਡ ਕੀਤੇ ਕਿ ਨਹੀਂ।